ਹੁਣ 10 ਲੱਖ ਵਾਲੀ ਗੱਡੀ ਤੁਹਾਨੂੰ 2.5-3 ਲੱਖ 'ਚ ਮਿਲ ਸਕਦੀ ਹੈ ਤੇ ਲੱਖ ਵਾਲਾ ਫੋਨ ਤੁਹਾਨੂੰ 25,000 'ਚ ਮਿਲ ਸਕਦਾ। ਤਾਂ ਇਹ ਤੁਹਾਨੂੰ ਮਿਲੂਗਾ ਕਿਵੇਂ, ਤਾਂ ਇਹਦੇ ਬਾਰੇ ਦੱਸਦੇ ਹਾਂ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਨਾਲੇ ਪੇਜ ਨੂੰ ਵੀ ਫੋਲੋ ਕਰ ਲਿਓ। ਤਾਂ ਹੁਣ ਜੇਕਰ 10 ਲੱਖ ਵਾਲੀ ਗੱਡੀ ਲੈਣੀ ਹੈ ਤਾਂ ਤੁਹਾਨੂੰ 2.5-3 ਲੱਖ ਰੁਪਏ ਵਿੱਚ ਵੀ ਮਿਲ ਸਕਦੀ ਆ ਤੇ ਲੱਖ 1.5 ਲੱਖ ਵਾਲਾ ਫੋਨ ਵੀ ਤੁਹਾਨੂੰ 20-25 ਹਜ਼ਾਰ ਰੁਪਏ 'ਚ ਮਿਲ ਸਕਦਾ ਗਾ। ਤਾਂ ਕੋਈ ਵੀ ਸਮਾਨ ਲੈਣਾ, ਭਾਵੇਂ ਤੁਸੀਂ ਖੇਤੀਬਾੜੀ ਰਿਲੇਟਡ ਲੈਣਾ, ਟਿੰਬਰ ਰਿਲੇਟਡ ਲੈਣਾ ਜਾਂ ਫਿਰ ਕੋਈ ਵੀ ਮਸ਼ੀਨਰੀ ਰਿਲੇਟਡ ਜਿਹੜਾ ਸਮਾਨ ਲੈਣਾ ਗਾ, ਤੁਹਾਨੂੰ ਬਹੁਤ ਸਸਤੇ ਰੇਟ ਦੇ ਉੱਤੇ ਮਿਲੂਗਾ। ਤਾਂ ਇੱਕ ਸਰਕਾਰੀ ਵੈਬਸਾਈਟ ਦੱਸਣ ਲੱਗਾ। ਤਾਂ ਇਹ ਸਾਰਾ ਸਮਾਨ ਜਿਹੜਾ 2 ਨੰਬਰ ਦਾ ਹੁੰਦਾ ਗਾ, ਤਾਂ 2 ਨੰਬਰ ਦੇ ਵਿੱਚ ਸਰਕਾਰ ਦੇ ਵੱਲੋਂ ਇਹ ਸਮਾਨ ਆ ਜਿਹੜਾ ਰਿਕਵਰ ਕੀਤਾ ਜਾਂਦਾ। ਤਾਂ ਰਿਕਵਰ ਕਰਨ ਤੋਂ ਬਾਅਦ ਤਾਂ ਸਰਕਾਰ ਦੇ ਵੱਲੋਂ ਇਹ ਜਿਹੜਾ ਸਮਾਨ ਆ 1 ਨੰਬਰ ਦੇ ਵਿੱਚ ਕਰਕੇ ਇਹਦੀ ਆਕਸ਼ਨ ਲਾਈ ਜਾਂਦੀ ਹੈ, ਇਹਨੂੰ ਦੁਬਾਰਾ ਵੇਚਿਆ ਜਾਂਦਾ ਗਾ। ਤਾਂ ਕਿਸ ਤਰ੍ਹਾਂ ਤੁਸੀਂ ਇਹ ਸਮਾਨ ਖਰੀਦ ਸਕਦੇ ਹੋ? ਤਾਂ ਬਹੁਤ ਸਾਰੇ ਲੋਕ ਇਸ ਵੈਬਸਾਈਟ ਦੇ ਉੱਤੋਂ ਸਮਾਨ ਖਰੀਦਦੇ ਆ, ਬੋਲੀ ਵੀ ਲੱਗਦੀ ਆ, ਬਹੁਤ ਸਾਰਾ ਸਮਾਨ ਆ। ਕੋਈ ਵੀ ਰਿਲੇਟਡ ਸਮਾਨ ਲੈਣਾ ਹੋਵੇ, agriculture related, machinery related, electronic ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਹੋਵੇ, ਤੁਹਾਨੂੰ ਬਹੁਤ ਹੀ ਸਸਤੇ ਰੇਟ ਦੇ ਵਿੱਚ ਮਿਲੂਗਾ। ਯਾਨੀ ਕਿ 10-15 ਲੱਖ ਵਾਲੀ ਗੱਡੀ ਤੁਹਾਨੂੰ 2.5-3 ਲੱਖ, 4 ਲੱਖ ਦੇ ਵਿੱਚ ਵੀ ਮਿਲ ਸਕਦੀ ਹੈ। ਤਾਂ ਆਜੋ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਈਟ ਦੇ ਉੱਤੇ ਜਾ ਕੇ ਆਪਾਂ ਸਮਾਨ ਖਰੀਦ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ ਕਿ ਕਿਹੜੀ ਬੋਲੀ ਆ ਕਦੋਂ ਲੱਗਣੀ ਹੈ ਤੇ ਕਿਹੜਾ ਸਮਾਨ ਕਦੋਂ ਵੇਚਿਆ ਜਾ ਰਿਹਾ ਹੈਗਾ। ਤਾਂ ਇਹ ਆਨਲਾਈਨ ਹੁੰਦਾ ਗਾ। ਤਾਂ ਅੱਜ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਣਾਗਾ ਆਪਣੇ ਕ੍ਰੋਮ ਬਰਾਊਜ਼ਰ ਦੇ ਵਿੱਚ। ਤਾਂ ਕ੍ਰੋਮ ਬਰਾਊਜ਼ਰ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਸਰਚ ਮਾਰਨਾਗਾ ਈ ਆਕਸ਼ਨ ਇੰਡੀਆ। ਤਾਂ ਇਹਦੇ ਉੱਤੇ ਓਕੇ ਕਰ ਦਾਂਗੇ। ਤਾਂ ਓਕੇ ਕਰਨ ਤੋਂ ਬਾਅਦ ਆਪਣੇ ਕੋਲ ਇੱਕ ਸਾਈਟ ਖੁੱਲ੍ਹਣੀ ਹੈ ਜਿਹੜੀ ਕਿ ਹੈਗੀ ਸਰਕਾਰੀ ਵੈਬਸਾਈਟ। ਤਾਂ ਇਹ ਸਰਕਾਰ ਦੀ ਵੈਬਸਾਈਟ ਆ, ਤਾਂ ਇਹਦੇ ਉੱਤੇ ਓਕੇ ਕਰ ਦੇਣਾ। ਤਾਂ ਓਕੇ ਕਰਨ ਤੋਂ ਬਾਅਦ ਆਪਣਾ ਡੈਸਕਟਾਪ ਮੋਡ ਆ ਜਿਹੜਾ ਉਹ ਔਨ ਕਰ ਲਿਓ, ਕਿਉਂਕਿ ਉਹਦੇ ਵਿੱਚ ਪੂਰੀ ਉਹ ਡਿਟੇਲ ਸ਼ੋ ਹੋ ਜੂ। ਤਾਂ ਇੱਥੇ ਦੇਖੋ ਜਿਹੜੇ ਜਿਹੜੇ ਵੀ ਮਤਲਬ ਸੇਲ ਚੱਲੀ ਜਾਂਦੀ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਵੇਚਿਆ ਜਾ ਰਿਹਾ ਹੈਗਾ, ਤਾਂ ਉਹ ਇੱਥੇ ਸਾਰੀਆਂ ਜਿਹੜੀਆਂ ਚੀਜ਼ਾਂ ਇੱਥੇ 1 ਤੋਂ ਲੈ ਕੇ 10 ਤੱਕ ਦੇਖੋ 10 ਆਪਸ਼ਨਾਂ ਬਣੀਆਂ ਹੋਈਆਂ। ਤਾਂ ਇੱਥੇ ਦੱਸਿਆ ਜਾ ਰਿਹਾ ਪ੍ਰਾਪਰਟੀ ਵੀ ਵੇਚੀ ਜਾ ਰਹੀ ਹੈ, ਯਾਨੀ ਕਿ ਜ਼ਮੀਨ ਵੀ ਖਰੀਦ ਸਕਦੇ ਆਂਗੇ, ਕੋਈ ਵੀ ਟਿੰਬਰ ਦਾ ਸਮਾਨ, ਇਲੈਕਟ੍ਰਿਕ ਸਮਾਨ ਖਰੀਦਣਾ ਗਾ, ਕੋਈ ਵੀ ਮਸ਼ੀਨਰੀ ਖਰੀਦਣੀ ਆ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਵੇਚੀਆਂ ਜਾ ਰਹੀਆਂ। ਤਾਂ ਉੱਪਰ ਦੇਖੋ ਇੱਥੇ ਇੱਕ ਆਪਸ਼ਨ ਬਣੀ ਹੋਈ ਆ, ਤਾਂ ਆਪਾਂ ਇਹਦੇ ਉੱਤੇ ਓਕੇ ਕਰਾਂਗੇ ਤਾਂ ਆਪਾਂ ਇੱਥੋਂ ਚੈੱਕ ਵੀ ਕਰ ਸਕਦੇ ਹਾਂ ਕਿ ਕਿਹੜੀ ਚੀਜ਼ ਕਦੋਂ ਵੇਚੀ ਜਾ ਰਹੀ ਹੈ। ਤਾਂ ਇਹਦੇ ਉੱਤੇ ਓਕੇ ਕਰਨ ਤੋਂ ਬਾਅਦ ਇੱਥੋਂ ਆਪਾਂ ਕੈਟਾਗਰੀ ਸਿਲੈਕਟ ਕਰਾਂਗੇ। ਸਭ ਤੋਂ ਪਹਿਲਾਂ ਕੈਟਾਗਰੀ ਦੇਖੋ, ਸਾਰੀਆਂ ਕੈਟਾਗਰੀ ਆ ਗਈਆਂ, agriculture, bamboo, construction, electric, firewood, gypsum, land, machinery ਜਾਂ ਫਿਰ ਕੋਈ ਵੀ ਸਕ੍ਰੈਪ ਵੀ ਖਰੀਦਣਾ ਤਾਂ ਵੀ ਤੁਹਾਨੂੰ ਇੱਥੋਂ ਮਿਲ ਜੂ। ਤਾਂ ਕੈਟਾਗਰੀ ਸਿਲੈਕਟ ਕਰਨ ਤੋਂ ਬਾਅਦ ਡੇਟ ਸਿਲੈਕਟ ਕਰ ਲੈਣੀ ਹੈ ਕਿ ਕਿਹੜੀ ਡੇਟ ਦੇ ਵਿੱਚ ਵੇਚਿਆ ਜਾ ਰਿਹਾ, ਕਦੋਂ ਵੇਚਿਆ ਜਾ ਰਿਹਾ। ਤਾਂ ਆਪਾਂ 8 ਤੋਂ ਲੈ ਕੇ 22 ਤੱਕ, 22 4 ਅਪ੍ਰੈਲ ਤੱਕ ਜਿਹੜੀ ਇਹ ਚੀਜ਼ ਨੂੰ ਓਕੇ ਕਰ ਦਾਂਗੇ। ਤਾਂ ਇਹ ਤੋਂ ਬਾਅਦ ਇੱਥੇ ਕੈਪਚਾ ਹੈਗਾ, ਆਹ ਸੇਮ ਅੱਖਰ ਜਿਹੜੇ ਆ ਉਹੀ ਸੇਮ ਟੂ ਸੇਮ ਇੱਥੇ ਭਰ ਦੇਣੇ ਆ। ਤਾਂ ਉਹ ਭਰਨ ਤੋਂ ਬਾਅਦ ਆ ਜਿਹੜਾ ਇੱਥੇ ਆਪਾਂ ਜਿਹੜਾ ਆਹ ਭਰਨ ਤੋਂ ਬਾਅਦ ਕੈਪਚਾ, ਤਾਂ ਇੱਥੇ ਸਰਚ ਕਰ ਦਾਂਗੇ। ਤਾਂ ਇੱਥੇ ਨੀਚੇ ਰਿਕਾਰਡ ਖੁੱਲ੍ਹ ਕੇ ਆ ਗਿਆ। ਦੇਖੋ ਆਕਸ਼ਨ ਲੱਗਣੀ ਹੈ ਜਿਹੜੀ ਇਹਦੀ ਆ 8 ਅਪ੍ਰੈਲ 1:35 ਤੇ ਮਸ਼ੀਨਰੀ ਦੀ। ਤਾਂ ਕੋਈ ਵੀ ਮਸ਼ੀਨਰੀ ਹੋ ਸਕਦੀ ਹੈਗੀ, ਗੱਡੀ, ਮੋਟਰਸਾਈਕਲ ਜਾਂ ਕੋਈ ਵੀ, ਸਾਰੀਆਂ ਮਸ਼ੀਨਰੀਆਂ ਦੀ ਸੇਲ ਆ ਜਿਹੜੀ ਇਸ ਦਿਨ ਲੱਗੂਗੀ। ਤਾਂ ਕਿਸੇ ਵੀ ਰਿਲੇਟਡ ਤੁਸੀਂ ਕੋਈ ਵੀ ਚੀਜ਼ ਖਰੀਦਣੀ ਆ ਤਾਂ ਇੱਥੇ ਸਾਰੀਆਂ ਕੈਟਾਗਰੀਆਂ ਨੇ, ਕੈਟਾਗਰੀ ਸਿਲੈਕਟ ਕਰਕੇ ਤੁਸੀਂ ਆਨਲਾਈਨ ਇਹਦੇ ਵਿੱਚ ਹਿੱਸਾ ਲੈ ਸਕਦੇ ਹੋ ਇਸੇ ਵੈਬਸਾਈਟ ਦੇ ਉੱਪਰ ਆ ਕੇ। ਤਾਂ ਇਸੇ ਵੈਬਸਾਈਟ ਦੇ ਉੱਪਰ ਆ ਕੇ ਉਹ ਜਿਹੜੀ ਆ ਸੇਲ ਚੱਲਣੀ ਹੈਗੀ, ਤੁਸੀਂ ਕਿਵੇਂ ਵੀ ਜੇਕਰ ਕੋਈ ਵੀ ਚੀਜ਼ ਖਰੀਦਣੀ ਆ ਤਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤਾਂ ਸਾਰੀ ਡਿਟੇਲ ਇਸ ਵੈਬਸਾਈਟ ਦੇ ਉੱਤੇ ਦਿੱਤੀ ਹੋਈ ਹੈਗੀ। ਤਾਂ ਸਰਕਾਰੀ ਵੈਬਸਾਈਟ ਆ, 2 ਨੰਬਰ ਦਾ ਸਮਾਨ ਹੁੰਦਾ ਜਿਹੜਾ ਸਰਕਾਰ ਦੇ ਵੱਲੋਂ ਇਹ ਰਿਕਵਰ ਕੀਤਾ ਗਿਆ ਹੁੰਦਾਗਾ, ਤਾਂ ਉਹਨੂੰ ਇਹ 1 ਨੰਬਰ ਦੇ ਵਿੱਚ ਕਰਕੇ ਵੇਚਦੇ ਹੈਗੇ। ਤਾਂ ਤੁਸੀਂ ਇੱਥੋਂ ਸਸਤਾ ਸਮਾਨ ਆ ਜਿਹੜਾ ਖਰੀਦ ਸਕਦੇ ਹੋਗੇ ਤੇ ਤੁਹਾਨੂੰ ਸਸਤਾ ਸਮਾਨ ਤੇ ਵਧੀਆ ਸਮਾਨ ਜਿਹੜਾ ਇੱਥੋਂ ਮਿਲੂਗਾ। ਤਾਂ ਵੀਡੀਓ ਨੂੰ ਸਾਰੇ ਤੱਕ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਤੇ ਡੇਲੀ ਲੈ ਕੇ ਆਉਂਦਾ ਰਹਿਣਾ।